ਸਮੇਂ ਸਿੱਖ ਕੌਮ ਦੇ ਜੁਝਾਰੂ ਜਰਨੈਲ ਭਾਈ ਨਰਾਇਣ ਸਿੰਘ ਚੌੜਾ ਨੇ ਸਿੱਖ ਕੌਮ ਦੇ ਗਦਾਰੇ ਕੌਮ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਉਣ ਦਾ ਯਤਨ ਕੀਤਾ। ਜਸਪ੍ਰੀਤ ਸਿੰਘ ਰਾਣੇ ਨੇ ਸੁਖਬੀਰ ਬਾਦਲ ਦੀਆਂ ਖੁਸ਼ੀਆਂ ਲੈਣ ਦੇ ਵਾਸਤੇ ਬਾਦਲਾਂ ਦੀ ਚਾਪਲੂਸੀ ਕਰਦਾ ਹੋਇਆ ਤੇ ਭਾਈ ਨਰਾਇਣ ਸਿੰਘ ਚੌੜੇ ਦੀ ਅਣਖ ਇੱਜ਼ਤ ਨੂੰ ਹੱਥ ਪਾਉਂਦੇ ਹੋਏ ਉਹਨਾਂ ਦੀ ਹੇਠੀ ਕਰਨ ਦੇ ਵਾਸਤੇ ਉਹਨੇ ਦਸਤਾਰ ਨੂੰ ਉਤਾਰ ਦਿੱਤਾ। ਵੀਡੀਓ ਵਿੱਚ ਸਾਫ਼ ਦਿਸ ਰਿਹਾ ਆ ਕਿ ਦਸਤਾਰ ਦੇ ਉੱਤੇ ਹੱਥ ਜਾਣਬੁੱਝ ਕੇ ਮਾਰਿਆ ਗਿਆ, ਪਿੱਛੋਂ ਜਿਹੜੀ ਦਸਤਾਰ ਆ ਉਹ ਲਾਹੀ ਗਈ। ਪਰ ਪੱਤਰ ਵਿੱਚ ਜਸਪ੍ਰੀਤ ਸਿੰਘ ਰਾਣਾ ਲਿਖਦਾ ਆ ਕਿ ਹੱਥ ਵੱਜਣ ਕਾਰਨ ਅਚਾਨਕ ਦਸਤਾਰ ਉਤਰ ਗਈ। ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਸਿੱਖ ਕੌਮ ਨੂੰ ਗੁੰਮਰਾਹ ਕਰਨ ਦੇ ਯਤਨ ਆ, ਜੋ ਸਿੱਖ ਕੌਮ ਬਰਦਾਸ਼ਤ ਨਹੀਂ ਕਰੇਗੀ। ਉਹ ਬੰਦਾ ਵੀਡੀਓ ਦੇ ਵਿੱਚ ਗਾਲਾਂ ਵੀ ਕੱਢ ਰਿਹਾ ਆ ਤੇ ਪਿੱਛੋਂ ਭਾਈ ਸਾਹਿਬ ਦੀ ਜਿਹੜੀ ਦਸਤਾਰ ਆ ਉਤਾਰ ਰਿਹਾ ਆ। ਇਹਦੇ ਨਾਲ ਹੀ ਉਹ ਬੰਦਾ ਕਹਿ ਰਿਹਾ ਆ ਕਿ ਮੈਨੂੰ ਨਹੀਂ ਸੀ ਪਤਾ ਕਿ ਉਹ ਸ਼ਖਸ ਕੌਣ ਸੀ। ਜੇਕਰ ਤੁਸੀਂ ਕਦੀ ਪੰਥਕ ਸਫਾਂ ਦੇ ਵਿੱਚ ਵਿਚਰੇ ਹੋਵੋ ਤੇ ਤਾਂ ਹੀ ਤੁਹਾਨੂੰ ਪਤਾ ਹੋਵੇ ਕਿ ਭਾਈ ਨਰਾਇਣ ਸਿੰਘ ਚੌੜਾ ਵਰਗੇ ਗੁਰਸਿੱਖ ਕੌਣ ਆ ਤੇ ਉਹਨਾਂ ਨੇ ਸਿੱਖ ਕੌਮ ਦੇ ਵਿੱਚ ਕਿਹੜੀਆਂ-ਕਿਹੜੀਆਂ ਸੇਵਾਵਾਂ ਨਿਭਾਈਆਂ, ਕਿਵੇਂ ਜੇਲ੍ਹਾਂ ਕੱਟੀਆਂ, ਤਸ਼ੱਦਦ ਝੱਲਿਆ, ਐਕਸ਼ਨ ਕੀਤੇ। ਜਦੋਂ ਹੁਣ ਤੁਸੀਂ ਵਿਚਰਨਾ ਹੀ ਬਾਦਲ ਜੁੰਡਲੀ ਦੇ ਵਿੱਚ ਆ, ਬਾਦਲ ਟੋਲੇ ਦੇ ਵਿੱਚ ਆ ਤੇ ਸਿਆਸੀ ਗਤੀਵਿਧੀਆਂ ਕਰਨੀਆਂ ਤੇ ਸਿਆਸੀ ਲੋਕਾਂ ਦੀਆਂ ਚਾਪਲੂਸੀਆਂ ਕਰਨੀਆਂ, ਤੇ ਤੁਹਾਨੂੰ ਜੁਝਾਰੂ ਸਿੰਘਾਂ ਬਾਰੇ, ਸੰਘਰਸ਼ੀ ਸਿੱਖਾਂ ਬਾਰੇ ਕੀ ਪਤਾ ਹੋਵੇਗਾ? ਚਲੋ ਮੰਨ ਲੈਂਦੇ ਆ ਤੈਨੂੰ ਨਹੀਂ ਵੀ ਪਤਾ ਹੋਏਗਾ ਭਾਈ ਨਰਾਇਣ ਸਿੰਘ ਚੌੜਾ ਬਾਰੇ, ਪਰ ਫਿਰ ਵੀ ਇੱਕ ਸਿੱਖ ਦੀ ਦਸਤਾਰ ਉਤਾਰਨ ਦਾ ਤੈਨੂੰ ਹੱਕ ਕਿਹਨੇ ਦਿੱਤਾ ਆ? ਤੈਨੂੰ ਇਹ ਸਰਟੀਫਿਕੇਟ ਕਿਹਨੇ ਦਿੱਤਾ ਆ ਕਿ ਤੂੰ ਕਿਸੇ ਸਿੱਖ ਦੀ ਦਸਤਾਰ ਨੂੰ ਸ੍ਰੀ ਦਰਬਾਰ ਸਾਹਿਬ ਦੇ ਬਾਹਰ, ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਹੱਥ ਪਾਵੇਂ? ਪੱਤਰ ਦੇ ਵਿੱਚ ਤੂੰ ਲਿਖਦਾ ਹੈ ਕਿ ਤੂੰ ਸਿੱਖ ਪਰਿਵਾਰ ਦੇ ਵਿੱਚੋਂ ਆ ਤੇ ਨਾਲ ਹੀ ਤੂੰ ਲਿਖ ਰਿਹਾ ਕਿ ਦਸਤਾਰਾਂ ਦੇ ਕੈਂਪ ਵੀ ਲਾਉਂਦਾ ਰਿਹਾ। ਜੇ ਤੂੰ ਸਿੱਖ ਪਰਿਵਾਰ ਦੇ ਵਿੱਚੋਂ ਆ, ਦਸਤਾਰਾਂ ਦੇ ਕੈਂਪ ਲਾਉਂਦਾ ਰਿਹਾ, ਤੂੰ ਅਕਾਲੀ ਦਲ ਦਾ ਯੂਥ ਵਿੰਗ ਦਾ ਪ੍ਰਧਾਨ ਵੀ ਆ, ਫਿਰ ਤਾਂ ਤੈਨੂੰ ਦਸਤਾਰ ਦੀ ਮਹਾਨਤਾ ਬਾਰੇ, ਦਸਤਾਰ ਦੀ ਅਹਿਮੀਅਤ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਸੀ। ਪਰ ਤੁਹਾਨੂੰ ਕੁਝ ਨਹੀਂ ਪਤਾ, ਕਿਉਂਕਿ ਤੁਹਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਹੀਂ, ਤੁਸੀਂ ਸੁਖਬੀਰ ਬਾਦਲ ਨੂੰ ਹੀ ਆਪਣਾ ਗੁਰੂ ਬਣਾ ਲਿਆ ਹੋਇਆ ਆ। ਜੰਗ ਦੇ ਵਿੱਚ ਹਾਰਿਆ ਹੋਇਆ ਦੁਸ਼ਮਣ ਵੀ ਕਿਉਂ ਨਾ ਹੋਵੇ, ਉਹਦੀ ਦਸਤਾਰ ਦੀ ਵੀ ਬੇਅਦਬੀ ਨਹੀਂ ਕਰਦੇ। ਪਰ ਤੁਸੀਂ ਭਾਈ ਨਰਾਇਣ ਸਿੰਘ ਚੌੜਾ ਦੀ ਪੱਗ ਨੂੰ ਹੱਥ ਪਾ ਕੇ ਜੋ ਸਿੱਖ ਕੌਮ ਉੱਤੇ ਭਾਜੀ ਚਾੜ੍ਹੀ ਏ, ਖਾਲਸਾ ਪੰਥ ਤੁਹਾਡੇ ਨਾਲ ਜ਼ਰੂਰ ਨਜਿੱਠੇਗਾ। ਅੱਜ ਆਪਾਂ ਗੱਲ ਕਰਾਂਗੇ ਭਾਈ ਨਰਾਇਣ ਸਿੰਘ ਚੌੜਾ ਦੀ ਲੱਥੀ ਦਸਤਾਰ ਬਾਰੇ। ਦਸਤਾਰ ਲਾਹੁਣ ਵਾਲੇ ਬਾਦਲਾਂ ਦੇ ਚਾਪਲੂਸ ਜਸਪ੍ਰੀਤ ਸਿੰਘ ਰਾਣੇ ਨੇ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਚਿੱਠੀ ਪੱਤਰ ਭੇਜਿਆ ਆ, ਜਿਹਦੇ ਵਿੱਚ ਉਹਨੇ ਮਾਫੀ ਵੀ ਲਿਖੀ ਹੈ ਤੇ ਨਾਲ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕਰਨ ਦਾ ਯਤਨ ਕੀਤਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਸਮੇਂ ਸਿੱਖ ਕੌਮ ਦੇ ਜੁਝਾਰੂ ਜਰਨੈਲ ਭਾਈ ਨਾਰਾਇਣ ਸਿੰਘ ਚੌੜਾ ਨੇ ਸਿੱਖ ਕੌਮ ਦੇ ਗਦਾਰੇ ਕੌਮ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਉਣ ਦਾ ਯਤਨ ਕੀਤਾ ਤੇ ਉਹਨਾਂ ਨੂੰ ਤੁਰੰਤ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਹਿਰਾਸਤ ਦੇ ਦੌਰਾਨ ਹੀ ਜਸਪ੍ਰੀਤ ਸਿੰਘ ਰਾਣੇ ਨੇ ਸੁਖਬੀਰ ਬਾਦਲ ਦੀਆਂ ਖੁਸ਼ੀਆਂ ਲੈਣ ਦੇ ਵਾਸਤੇ ਬਾਦਲਾਂ ਦੀ ਚਾਪਲੂਸੀ ਕਰਦਾ ਹੋਇਆ ਤੇ ਭਾਈ ਨਰਾਇਣ ਸਿੰਘ ਚੌੜੇ ਦੀ ਅਣਖ ਇੱਜ਼ਤ ਨੂੰ ਹੱਥ ਪਾਉਂਦੇ ਹੋਏ ਉਹਨਾਂ ਦੀ ਹੇਠੀ ਕਰਨ ਦੇ ਵਾਸਤੇ ਉਹਨੇ ਦਸਤਾਰ ਨੂੰ ਉਤਾਰ ਦਿੱਤਾ। ਵੀਡੀਓ ਵਿੱਚ ਸਾਫ਼ ਦਿਸ ਰਿਹਾ ਹੈ ਕਿ ਦਸਤਾਰ ਦੇ ਉੱਤੇ ਹੱਥ ਜਾਣਬੁੱਝ ਕੇ ਮਾਰਿਆ ਗਿਆ, ਪਿੱਛੋਂ ਜਿਹੜੀ ਦਸਤਾਰ ਆ ਉਹ ਲਾਹੀ ਗਈ। ਪਰ ਪੱਤਰ ਵਿੱਚ ਜਸਪ੍ਰੀਤ ਸਿੰਘ ਰਾਣਾ ਲਿਖਦਾ ਆ ਕਿ ਹੱਥ ਵੱਜਣ ਕਾਰਨ ਅਚਾਨਕ ਦਸਤਾਰ ਉਤਰ ਗਈ। ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਸਿੱਖ ਕੌਮ ਨੂੰ ਗੁੰਮਰਾਹ ਕਰਨ ਦੇ ਯਤਨ ਆ, ਜੋ ਸਿੱਖ ਕੌਮ ਬਰਦਾਸ਼ਤ ਨਹੀਂ ਕਰੇਗੀ। ਉਹ ਬੰਦਾ ਵੀਡੀਓ ਦੇ ਵਿੱਚ ਗਾਲਾਂ ਵੀ ਕੱਢ ਰਿਹਾ ਆ ਤੇ ਪਿੱਛੋਂ ਭਾਈ ਸਾਹਿਬ ਦੀ ਜਿਹੜੀ ਦਸਤਾਰ ਆ ਉਤਾਰ ਰਿਹਾ ਆ। ਇਹਦੇ ਨਾਲ ਹੀ ਉਹ ਬੰਦਾ ਕਹਿ ਰਿਹਾ ਆ ਕਿ ਮੈਨੂੰ ਨਹੀਂ ਸੀ ਪਤਾ ਕਿ ਉਹ ਸ਼ਖਸ ਕੌਣ ਸੀ। ਜੇਕਰ ਤੁਸੀਂ ਕਦੀ ਪੰਥਕ ਸਫਾਂ ਦੇ ਵਿੱਚ ਵਿਚਰੇ ਹੋਵੋ ਤੇ ਤਾਂ ਹੀ ਤੁਹਾਨੂੰ ਪਤਾ ਹੋਵੇ ਕਿ ਭਾਈ ਨਰਾਇਣ ਸਿੰਘ ਚੌੜਾ ਵਰਗੇ ਗੁਰਸਿੱਖ ਕੌਣ ਆ ਤੇ ਉਹਨਾਂ ਨੇ ਸਿੱਖ ਕੌਮ ਦੇ ਵਿੱਚ ਕਿਹੜੀਆਂ-ਕਿਹੜੀਆਂ ਸੇਵਾਵਾਂ ਨਿਭਾਈਆਂ, ਕਿਵੇਂ ਜੇਲ੍ਹਾਂ ਕੱਟੀਆਂ, ਤਸ਼ੱਦਦ ਝੱਲਿਆ, ਐਕਸ਼ਨ ਕੀਤੇ। ਜਦੋਂ ਹੁਣ ਤੁਸੀਂ ਵਿਚਰਨਾ ਹੀ ਬਾਦਲ ਜੁੰਡਲੀ ਦੇ ਵਿੱਚ ਆ, ਬਾਦਲ ਟੋਲੇ ਦੇ ਵਿੱਚ ਆ ਤੇ ਸਿਆਸੀ ਗਤੀਵਿਧੀਆਂ ਕਰਨੀਆਂ ਤੇ ਸਿਆਸੀ ਲੋਕਾਂ ਦੀਆਂ ਚਾਪਲੂਸੀ ਕਰਨੀਆਂ, ਤੇ ਤੁਹਾਨੂੰ ਜੁਝਾਰੂ ਸਿੰਘਾਂ ਬਾਰੇ, ਸੰਘਰਸ਼ੀ ਸਿੱਖਾਂ ਬਾਰੇ ਕੀ ਪਤਾ ਹੋਵੇਗਾ? ਚਲੋ ਮੰਨ ਲੈਂਦੇ ਆ ਤੈਨੂੰ ਨਹੀਂ ਵੀ ਪਤਾ ਹੋਏਗਾ ਭਾਈ ਨਰਾਇਣ ਸਿੰਘ ਚੌੜਾ ਬਾਰੇ, ਪਰ ਫਿਰ ਵੀ ਇੱਕ ਸਿੱਖ ਦੀ ਦਸਤਾਰ ਉਤਾਰਨ ਦਾ ਤੈਨੂੰ ਹੱਕ ਕਿਹਨੇ ਦਿੱਤਾ ਆ? ਤੈਨੂੰ ਇਹ ਸਰਟੀਫਿਕੇਟ ਕਿਹਨੇ ਦਿੱਤਾ ਆ ਕਿ ਤੂੰ ਕਿਸੇ ਸਿੱਖ ਦੀ ਦਸਤਾਰ ਨੂੰ ਸ੍ਰੀ ਦਰਬਾਰ ਸਾਹਿਬ ਦੇ ਬਾਹਰ, ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਹੱਥ ਪਾਵੇਂ? ਪੱਤਰ ਦੇ ਵਿੱਚ ਤੂੰ ਲਿਖਦਾ ਹੈ ਕਿ ਤੂੰ ਸਿੱਖ ਪਰਿਵਾਰ ਦੇ ਵਿੱਚੋਂ ਆ ਤੇ ਨਾਲ ਹੀ ਤੂੰ ਲਿਖ ਰਿਹਾ ਕਿ ਦਸਤਾਰਾਂ ਦੇ ਕੈਂਪ ਵੀ ਲਾਉਂਦਾ ਰਿਹਾ। ਜੇ ਤੂੰ ਸਿੱਖ ਪਰਿਵਾਰ ਦੇ ਵਿੱਚੋਂ ਆ, ਦਸਤਾਰਾਂ ਦੇ ਕੈਂਪ ਲਾਉਂਦਾ ਰਿਹਾ, ਤੂੰ ਅਕਾਲੀ ਦਲ ਦਾ ਯੂਥ ਵਿੰਗ ਦਾ ਪ੍ਰਧਾਨ ਵੀ ਆ, ਫਿਰ ਤਾਂ ਤੈਨੂੰ ਦਸਤਾਰ ਦੀ ਮਹਾਨਤਾ ਬਾਰੇ, ਦਸਤਾਰ ਦੀ ਅਹਿਮੀਅਤ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਸੀ। ਪਰ ਤੁਹਾਨੂੰ ਕੁਝ ਨਹੀਂ ਪਤਾ, ਕਿਉਂਕਿ ਤੁਹਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਹੀਂ, ਤੁਸੀਂ ਸੁਖਬੀਰ ਬਾਦਲ ਨੂੰ ਹੀ ਆਪਣਾ ਗੁਰੂ ਬਣਾ ਲਿਆ ਹੋਇਆ ਆ ਤੇ ਤੁਹਾਡੀ ਦੌੜ ਵੀ ਕੱਲੀ ਸੁਖਬੀਰ ਬਾਦਲ ਦੀ ਚਾਪਲੂਸੀ ਕਰਨ, ਉਹਨੂੰ ਖੁਸ਼ ਕਰਨ ਤੱਕ ਤੇ ਸਿਆਸੀ ਰੋਟੀਆਂ ਸੇਕਣ ਤੱਕ ਹੀ ਸੀਮਿਤ ਆ। ਤੁਹਾਨੂੰ ਸਿੱਖੀ ਅਤੇ ਸਿੱਖ ਸੰਘਰਸ਼ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਜੇਕਰ ਤੂੰ ਸਿੱਖ ਪਰਿਵਾਰ ਦੇ ਵਿੱਚੋਂ ਹੁੰਦਾ, ਜੇ ਤੂੰ ਦਸਤਾਰਾਂ ਦੇ ਕੈਂਪ ਲਗਾਉਂਦਾ, ਮੈਂ ਜਸਪ੍ਰੀਤ ਸਿੰਘ ਰਾਣੇ ਦੀ ਇੱਕ ਫੋਟੋ ਵੀ ਦੇਖੀ ਜਿਹਦੇ ਵਿੱਚ ਉਹਦੇ ਨਾਲ 4-5 ਨੌਜਵਾਨ ਹੋਰ ਵੀ ਖੜੇ ਆ ਤੇ ਉੱਪਰਲੇ ਪਾਸੇ ਇੱਕ ਪੋਸਟਰ ਨਜ਼ਰ ਆਉਂਦਾ ਪਿਆ ਜਿਹਦੇ ਉੱਤੇ ਲਿਖਿਆ ਕਿ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ। ਪਰ ਇਹਨਾਂ ਲੋਕਾਂ ਨੇ ਪਗੜੀ ਤਾਂ ਕੀ ਸੰਭਾਲਣੀ, ਇਹ ਤਾਂ ਖੁਦ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਜੁਝਾਰੂ ਸਿੰਘਾਂ ਦੀਆਂ ਜਿਹੜੀਆਂ ਪੱਗਾਂ ਆ ਉਹ ਲਾਹ ਰਹੇ ਆ। ਸੋ ਸ਼ਰਮ ਦਾ ਘਾਟਾ ਆ ਇਹਨਾਂ ਲੋਕਾਂ ਨੂੰ। ਤੇ ਇੱਕ ਪਾਸੇ ਤਾਂ ਕਹਿ ਰਹੇ ਕਿ ਪਗੜੀ ਸੰਭਾਲ ਤੇ ਦੂਜੇ ਪਾਸੇ ਖੁਦ ਤੁਸੀਂ ਸਿੱਖਾਂ ਦੀਆਂ ਜਿਹੜੀਆਂ ਦਸਤਾਰਾਂ ਆ ਉਹ ਉਛਾਲਦੇ ਪਏ ਹੋ, ਪੈਰਾਂ ਵਿੱਚ ਰੋਲਦੇ ਪਏ ਹੋ, ਪਿੱਛੋਂ ਹੱਥ ਮਾਰ ਕੇ ਜਿਹੜੀ ਜਾਣ ਬੁੱਝ ਕੇ ਦਸਤਾਰ ਲਾਹੀ ਗਈ ਹੈ ਗਾਲਾਂ ਕੱਢ ਰਹੇ ਹੋ। ਤੁਹਾਡੇ ਨਾਲੋਂ ਚੰਗੇ ਤਾਂ ਉਹ ਲੋਕ ਸੀ ਜਿਹੜੇ ਭਾਵੇਂ ਗੈਰ ਸਿੱਖ ਸਨ, ਪਰ ਉਹਨਾਂ ਨੂੰ ਇਹ ਤਾਂ ਪਤਾ ਸੀ ਕਿ ਸਿੱਖ ਦੀ ਦਸਤਾਰ ਦੀ ਮਹਾਨਤਾ ਕੀ ਹੈ। ਇਹ ਗੁਰੂ ਸਾਹਿਬਾਨਾਂ ਦੇ ਵੱਲੋਂ ਬਖਸ਼ੀ ਹੋਈ ਦਾਤ ਆ, ਸ਼ਹੀਦਾਂ ਦੇ ਖੂਨ ਦੇ ਨਾਲ ਰੰਗੀ ਹੋਈ ਅਨਮੋਲ ਦਾਤ ਆ। ਕਾਜੀ ਨੂਰ ਮੁਹੰਮਦ ਨੂੰ ਕਦੀ ਪੜ੍ਹ ਕੇ ਦੇਖਿਓ, ਜਿਨ੍ਹਾਂ ਨੇ ਆਪਣੇ ਜੰਗਨਾਮੇ ਦੇ ਵਿੱਚ ਲਿਖਿਆ ਆ ਕਿ ਸਿੱਖ ਤਾਂ ਕਦੀ ਦੁਸ਼ਮਣ ਦੀ ਦਸਤਾਰ ਨੂੰ ਵੀ ਹੱਥ ਨਹੀਂ ਪਾਉਂਦੇ, ਭੱਜੇ ਜਾਂਦੇ ਦੇ ਉੱਤੇ ਕਦੇ ਵਾਰ ਨਹੀਂ ਕਰਦੇ। ਪਰ ਭਾਈ ਨਰੈਣ ਸਿੰਘ ਚੌੜਾ ਜਦੋਂ ਪੁਲਿਸ ਦੀ ਹਿਰਾਸਤ ਵਿੱਚ ਸੀ, ਉਦੋਂ ਜਦੋਂ ਤੁਸੀਂ ਉਹਦੀ ਪੱਗ ਨੂੰ ਜਿਹੜਾ ਹੱਥ ਆ ਉਹ ਪਾਇਆ, ਤੇ ਜਦੋਂ ਸ਼ੇਰ ਜੰਜੀਰਾਂ ਦੇ ਵਿੱਚ ਕੈਦ ਨਹੀਂ ਸੀ, ਜੰਜੀਰਾਂ ਦੇ ਵਿੱਚ ਬੰਨ੍ਹਿਆ ਨਹੀਂ ਸੀ, ਉਦੋਂ ਉਹਦੀ ਦਸਤਾਰ ਵੱਲ ਝਾਕ ਕੇ ਵੀ ਦਿਖਾਉਂਦੇ ਤੇ ਫਿਰ ਤੁਹਾਨੂੰ ਦੱਸ ਦਿੰਦੇ। ਸਿੱਖ ਦੁਸ਼ਮਣ ਦੀ ਪੱਗ ਨੂੰ ਨਹੀਂ ਹੱਥ ਪਾਉਂਦਾ, ਪਰ ਤੁਸੀਂ ਇੱਕ ਗੁਰੂ ਦੇ ਸਿੱਖ ਜੁਝਾਰੂ ਸਿੰਘ ਦੀ ਦਸਤਾਰ ਨੂੰ ਜਿਹੜਾ ਹੱਥ ਆ ਉਹ ਪਾਇਆ, ਇਹ ਸਿੱਖੀ ਸਵੈਮਾਨ ਨੂੰ ਸੱਟ ਵੱਜੀ ਹੈ। ਭਾਈ ਨਰਾਇਣ ਸਿੰਘ ਚੌੜਾ ਦੀ ਅਣਖ ਇੱਜ਼ਤ ਨੂੰ ਉਛਾਲਣ ਦਾ ਯਤਨ ਕੀਤਾ ਗਿਆ। ਇਕੱਲੀ ਭਾਈ ਨਰਾਇਣ ਸਿੰਘ ਚੌੜਾ ਦੀ ਦਸਤਾਰ ਨਹੀਂ ਲੱਥੀ, ਤੁਸੀਂ ਸਿੱਖ ਕੌਮ ਦੀ ਪੱਗ ਨੂੰ ਹੱਥ ਪਾਉਣ ਦਾ ਜਿਹੜਾ ਯਤਨ ਆ ਉਹ ਕੀਤਾ ਆ। ਸਾਡੇ ਗੁਰੂ ਸਾਹਿਬ ਸਮੇਂ-ਸਮੇਂ ਦੇ ਉੱਤੇ ਸਿੱਖ ਪ੍ਰਚਾਰਕਾਂ ਨੂੰ, ਮਸੰਦਾਂ ਨੂੰ ਉਸ ਸਮੇਂ ਦਸਤਾਰਾਂ ਸਰੋਪੇ ਬਖਸ਼ਿਸ਼ ਕਰਦੇ ਰਹੇ ਆ। ਇਹ ਦਸਤਾਰ ਬਹੁਤ ਵੱਡੀ ਦਾਤ ਆ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ, ਉਹਨਾਂ ਨੇ ਜਦੋਂ ਇੱਕ ਜੰਗ ਦੇ ਵਿੱਚ ਸਰ ਬੁਲੰਦ ਖਾਨ ਨੂੰ ਹਰਾ ਦਿੱਤਾ ਸੀ ਤੇ ਸਰ ਬੁਲੰਦ ਖਾਨ ਨੇ ਆਪਣੀ ਪੱਗ ਲਾਹ ਕੇ ਤੇ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਦੇ ਪੈਰਾਂ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਨੇ ਉਹਨੂੰ ਆਪਣੇ ਗਲ ਦੇ ਨਾਲ ਲਗਾਇਆ ਤੇ ਇਹ ਕਿਹਾ ਕਿ ਅਸੀਂ ਕਿਸੇ ਦੀ ਵੀ ਦਸਤਾਰ ਨਹੀਂ ਲਾਹੁੰਦੇ, ਉਹ ਭਾਵੇਂ ਜੰਗ ਦੇ ਵਿੱਚ ਹਾਰਿਆ ਹੋਇਆ ਦੁਸ਼ਮਣ ਵੀ ਕਿਉਂ ਨਾ ਹੋਵੇ, ਉਹਦੀ ਦਸਤਾਰ ਦੀ ਵੀ ਬੇਅਦਬੀ ਨਹੀਂ ਕਰਦੇ। ਪਰ ਤੁਸੀਂ ਭਾਈ ਨਰਾਇਣ ਸਿੰਘ ਚੌੜਾ ਦੀ ਪੱਗ ਨੂੰ ਹੱਥ ਪਾ ਕੇ ਜੋ ਸਿੱਖ ਕੌਮ ਉੱਤੇ ਭਾਜੀ ਚਾੜ੍ਹੀ ਏ, ਖਾਲਸਾ ਪੰਥ ਤੁਹਾਡੇ ਨਾਲ ਜ਼ਰੂਰ ਨਜਿੱਠੇਗਾ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਏ ਕਿ ਜਿਸ ਤਰ੍ਹਾਂ ਦੇ ਤੁਸੀਂ ਕਾਰਜ ਕਰਦੇ ਪਏ ਹੋ, ਸਿੱਖਾਂ ਦੀਆਂ ਪੱਗਾਂ ਲਾਹੁਣੀਆਂ, ਇਹ ਅਖੌਤੀ ਅਕਾਲੀ ਦਲ ਦਾ, ਬਾਦਲਕਿਆਂ ਦਾ, ਸ਼੍ਰੋਮਣੀ ਕਮੇਟੀ ਵਾਲਿਆਂ ਦਾ ਇੱਕ ਕਲਚਰ ਬਣ ਚੁੱਕਾ ਹੋਇਆ ਆ, ਸੱਭਿਆਚਾਰ ਬਣ ਚੁੱਕਾ ਹੋਇਆ ਆ ਕਿ ਜਦੋਂ ਵੀ ਕੋਈ ਪੰਥ ਪ੍ਰਸਤ ਗੁਰਸਿੱਖ ਇਨਸਾਫ ਦੀ ਗੱਲ ਕਰਦਾ ਆ, ਸੰਘਰਸ਼ ਦੀ ਗੱਲ ਕਰਦਾ ਆ, ਤੁਸੀਂ ਡਾਂਗਾਂ ਮਾਰਦੇ ਹੋ, ਉਹਨਾਂ ਦੀਆਂ ਦਸਤਾਰਾਂ ਆ ਉਹ ਉਤਾਰਦੇ ਹੋ ਤੇ ਬਾਅਦ ਵਿੱਚ ਤੁਸੀਂ ਝੂਠ ਵੀ ਰੱਜ ਕੇ ਬੋਲਦੇ ਹੋ। ਸਤਿਕਾਰ ਕਮੇਟੀ ਦੇ ਗੁਰਸਿੱਖਾਂ ਦੀਆਂ ਵੀ ਤੁਸੀਂ ਜਦੋਂ 328 ਪਾਵਨ ਸਰੂਪਾਂ ਦਾ ਸ਼ਾਂਤਮਈ ਮੋਰਚਾ ਲੱਗਾ ਸੀ, ਉਦੋਂ ਵੀ ਸ਼੍ਰੋਮਣੀ ਕਮੇਟੀ ਬਾਦਲਕਿਆਂ ਨੇ ਸਤਿਕਾਰ ਕਮੇਟੀ ਦੇ ਗੁਰਸਿੱਖਾਂ ਦੀਆਂ ਦਸਤਾਰਾਂ ਉਤਾਰੀਆਂ, ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ, ਕਕਾਰਾਂ ਦੀ ਬੇਅਦਬੀ ਕੀਤੀ, ਕਕਾਰ ਜਿਹੜੇ ਖੋਹ ਲਏ ਗਏ, ਪੈਸੇ ਤੱਕ ਖੋਹ ਲਏ ਗਏ ਅਤੇ ਸਿੰਘਣੀਆਂ ਦੇ ਉੱਤੇ ਵੀ ਜ਼ੁਲਮ ਤਸ਼ੱਦਦ ਕੀਤਾ, ਉਹਨਾਂ ਦੇ ਕੱਪੜੇ ਤੱਕ ਪਾੜ ਦਿੱਤੇ ਗਏ, ਉਹਨਾਂ ਦੀਆਂ ਦਸਤਾਰਾਂ ਨੂੰ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਹੀ ਲਾਹਿਆ ਗਿਆ ਤੇ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਉਦੋਂ ਬੁੱਚੜਖਾਨਾ ਬਣ ਚੁੱਕਾ ਹੋਇਆ ਸੀ। ਹਰ ਸਾਲ 6 ਜੂਨ ਨੂੰ ਸਿੱਖਾਂ ਦੇ ਉੱਤੇ ਸ਼੍ਰੋਮਣੀ ਕਮੇਟੀ ਦੀ ਗੁੰਡਾ ਟਾਸਕ ਫੋਰਸ, ਬਾਦਲਾਂ ਦੀ ਜਿਹੜੀ ਜੁੰਡਲੀ ਆ, ਉਹ ਡਾਂਗਾਂ ਮਾਰਦੀ ਆ, ਉਹਨਾਂ ਦੀਆਂ ਦਸਤਾਰਾਂ ਪਰਕਰਮਾਂ ਦੇ ਵਿੱਚ ਲਾਹੁੰਦੀ ਏ। ਸਰਦਾਰ Simranjeet Singh Maan ਦੀ ਵੀ ਕੱਥੂ ਨੰਗਲ ਦੇ ਵਿੱਚ ਬਾਦਲ ਦਲ ਦੀ ਜੁੰਡਲੀ ਦੇ ਵੱਲੋਂ ਦਸਤਾਰ ਉਤਾਰੀ ਗਈ ਸੀ। ਤੇ ਹੁਣ ਭਾਈ ਨਰਾਇਣ ਸਿੰਘ ਚੌੜਾ ਦੀ ਦਸਤਾਰ ਨੂੰ ਜੋ ਹੱਥ ਪਾਇਆ ਗਿਆ ਆ, ਇਹ ਪੰਥ ਦੇ ਵਿੱਚ ਬੜਾ ਵੱਡਾ ਰੋਹ ਆ। ਖਾਲਸਾ ਪੰਥ ਦੀਆਂ ਭਾਵਨਾਵਾਂ ਨੂੰ ਬੜੀ ਡੂੰਘੀ ਠੇਸ ਪੁੱਜੀ ਏ। ਸੋ ਹੁਣ ਜਿਸ ਤਰੀਕੇ ਦੇ ਨਾਲ ਇਹ ਬੰਦਾ ਮਾਫੀ ਮੰਗ ਰਿਹਾ, ਇੱਕ ਗਲਤੀ ਤੋਂ ਬਾਅਦ ਦੂਸਰੀ ਗਲਤੀ ਨੂੰ ਇਹ ਬੰਦਾ ਦੁਬਾਰਾ ਦੁਹਰਾ ਰਿਹਾ। ਇਹਨਾਂ ਨੇ ਗਲਤੀਆਂ ਨਹੀਂ, ਇਹ ਇਹਨਾਂ ਨੇ ਗੁਨਾਹ ਕੀਤੇ ਹੋਏ ਆ। ਇਹਨਾਂ ਨੂੰ ਲੱਗਦਾ ਆ ਕਿ ਜਿਹਦੇ ਮਰਜ਼ੀ ਸਿੱਖ ਦੀ ਪੱਗ ਨੂੰ ਹੱਥ ਪਾ ਦਿਓ ਤੇ ਬਾਅਦ ਵਿੱਚ ਚੁੱਪ ਕਰਕੇ ਮਾਫੀ ਮੰਗ ਲਵੋ।
ਹੁਣ ਚਾਹੀਦਾ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਹੋਣਾਂ ਨੂੰ ਕਿ ਉਹ ਇਸ ਬੰਦੇ ਦੇ ਖਿਲਾਫ ਸਖਤ ਸਟੈਂਡ ਲੈਣ, ਜਿਹਦੇ ਨਾਲ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਸ਼ਾਂਤੀ ਮਿਲੇ। ਤੇ ਜੇਕਰ ਜਥੇਦਾਰ ਸਾਹਿਬ ਵੀ ਕੋਈ ਸਖਤ ਕਾਰਵਾਈ ਇਹਦੇ ਉੱਤੇ ਨਹੀਂ ਕਰਦੇ, ਤਾਂ ਸਿੱਖ ਕੌਮ ਦੇ ਵਿੱਚ ਰੋਹ ਜਿਉਂ ਦਾ ਤਿਉਂ ਕਾਇਮ ਰਹੇਗਾ। ਤੇ ਜੇਕਰ ਬਾਅਦ ਵਿੱਚ ਜਸਪ੍ਰੀਤ ਸਿੰਘ ਰਾਣਾ ਕਿਸੇ ਜਜ਼ਬਾਤੀ ਨੌਜਵਾਨ ਦਾ ਕਾਰਵਾਈ ਦਾ ਸ਼ਿਕਾਰ ਹੋ ਗਿਆ, ਤਾਂ ਫਿਰ ਬਾਅਦ ਵਿੱਚ ਰੌਲਾ ਨਾ ਪਾਇਓ, ਕਿਉਂਕਿ ਪੰਥ ਦੇ ਵਿੱਚ ਵੱਡਾ ਰੋਹ ਆ। ਸੋ ਹੁਣ ਚਾਹੀਦਾ ਆ ਸਾਰੀਆਂ ਸਿੱਖ ਜਥੇਬੰਦੀਆਂ, ਪੰਥਕ ਜਥੇਬੰਦੀਆਂ ਨੂੰ ਵੀ ਇੱਕ ਮੰਚ ਤੇ ਇਕੱਤਰ ਹੋਣ ਦੀ ਲੋੜ ਆ, ਇਸ ਫੈਸਲੇ ਨੂੰ ਵਿਚਾਰਨ ਦੀ ਲੋੜ ਆ ਕਿ ਇਸ ਬੰਦੇ ਨੂੰ ਕਿਸ ਤਰ੍ਹਾਂ ਦੀ ਜਿਹੜੀ ਸਜ਼ਾ ਆ ਉਹ ਦੇਣੀ। ਜਿੰਨਾ ਵੱਡਾ ਇਹਨੇ ਗੁਨਾਹ ਕੀਤਾ ਆ, ਇਹਦੀ ਸਜ਼ਾ ਵੀ ਓਨੀ ਵੱਡੀ ਬਣਦੀ ਆ। ਇਹ ਲੋਕ ਨਾ ਤਾਂ ਸਿੱਖ ਅਖਵਾਉਣ ਦੇ ਹੱਕਦਾਰ ਆ ਤੇ ਨਾ ਹੀ ਅਕਾਲੀ ਅਖਵਾਉਣ ਦੇ ਹੱਕਦਾਰ ਆ। ਤੁਸੀਂ ਦੇਖੋ, ਇਹਨਾਂ ਨੂੰ ਗੁਰੂ ਗ੍ਰੰਥ, ਗੁਰੂ ਪੰਥ ਦਾ ਕੋਈ ਡਰ ਨਹੀਂ। ਇਹਦਾ ਮਾਫੀਨਾਮਾ ਵੀ ਕਿੰਨੀ ਲੇਟ ਆਇਆ ਆ। ਇਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਇਦਾਂ ਹੀ ਨਿਬੜ ਜਾਣੀ, ਪਰ ਇਦਾਂ ਨਹੀਂ ਨਿਬੜਨੀ। ਇਹ ਗੱਲ ਹੁਣ ਕਿਸੇ ਪਾਸੇ ਲੱਗ ਕੇ ਰਹੇਗੀ। ਜਸਪ੍ਰੀਤ ਸਿੰਘ ਰਾਣੇ ਨੇ ਜਿਹੜਾ ਗੁਨਾਹ ਕੀਤਾ ਆ, ਉਹ ਬਹੁਤ ਵੱਡਾ ਗੁਨਾਹ ਆ। ਇਹੀ ਕੁਝ ਅਕਾਲੀ ਦਲ ਬਾਦਲ ਦੇ ਵਿੱਚ ਇਹ ਆਪਣੇ ਟੋਲੇ ਨੂੰ ਜਿਹੜਾ ਆ ਸਿਖਾਉਂਦੇ ਆ। ਜੋ ਗੱਲ ਭਾਈ ਨਰਾਇਣ ਸਿੰਘ ਚੌੜਾ ਦਾ ਪਰਿਵਾਰ ਆਖੇਗਾ, ਜੋ ਗੱਲ ਪੰਥਕ ਭਾਵਨਾਵਾਂ ਅਨੁਸਾਰ ਹੋਵੇਗੀ, ਉਹਦੇ ਅਨੁਸਾਰ ਹੀ ਇਹ ਜਿਹੜਾ ਮਸਲਾ ਆ ਉਹ ਹੁਣ ਹੱਲ ਹੋਣਾ ਆ। ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਹੋਣਾਂ ਨੂੰ ਚਾਹੀਦਾ ਆ ਕਿ ਉਹ ਪੰਥਕ ਜਥੇਬੰਦੀਆਂ ਦੇ ਮੁਖੀਆਂ ਦੇ ਨਾਲ ਵੀ ਗੱਲਬਾਤ ਕਰਨ, ਭਾਈ ਨਰਾਇਣ ਸਿੰਘ ਚੌੜਾ ਦੇ ਨਾਲ ਵੀ ਗੱਲਬਾਤ ਕਰਨ ਅਤੇ ਖੁਦ ਵੀ ਵੇਖਣ ਕਿ ਪੰਥਕ ਭਾਵਨਾਵਾਂ ਅਨੁਸਾਰ ਇਸ ਬੰਦੇ ਉੱਤੇ ਕਿਹੜੀ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ। ਦੂਜੇ ਪਾਸੇ ਤੁਸੀਂ ਇਹ ਦੇਖੋ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਜਿਹੜਾ ਗਾਲਾਂ ਕੱਢਣ ਦੇ ਵਿੱਚ ਬੜਾ ਮਸ਼ਹੂਰ ਹੈ, ਪਿਛਲੇ ਦਿਨੀਂ ਇੱਕ ਸ਼੍ਰੋਮਣੀ ਕਮੇਟੀ ਦੇ ਹੀ ਸਾਬਕਾ ਪ੍ਰਧਾਨ ਨੂੰ ਇਹਨੇ ਗਾਲਾਂ ਕੱਢੀਆਂ, ਤੇ ਇਹੀ ਜਿਹੜਾ ਧਾਮੀ ਆ ਉਹ ਕਹਿ ਰਿਹਾ ਆ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆ, ਭਾਵ ਕਿ ਦਸਤਾਰਾਂ ਲੱਥਣ ਦੀਆਂ ਜਿਹੜੀਆਂ ਘਟਨਾਵਾਂ ਆ, ਉਹ ਵਾਪਰ ਹੀ ਜਾਂਦੀਆਂ ਹੁੰਦੀਆਂ। ਤੇ ਮੈਂ ਪਹਿਲਾਂ ਵੀ ਆਖਿਆ ਸੀ ਕਿ ਫਿਰ ਧਾਮੀ ਸਾਹਿਬ, ਆਪਣੇ ਵਾਰੀ ਚੀਕਾਂ ਨਾ ਮਾਰਿਆ ਕਰੋ। ਤੁਹਾਨੂੰ ਵੀ ਯਾਦ ਆ ਨਾ, ਜਦੋਂ ਬੰਦੀ ਸਿੰਘਾਂ ਦੇ ਰਿਹਾਈ ਮੋਰਚੇ ਤੇ ਤੁਸੀਂ ਚੰਡੀਗੜ੍ਹ ਗਏ ਸੀ ਤੇ ਉੱਥੇ ਵੀ ਫਿਰ ਸਿੱਖ ਨੌਜਵਾਨਾਂ ਨੇ ਜਜ਼ਬਾਤੀ ਹੋ ਕੇ ਤੇ ਤੁਹਾਡੀ ਕਾਰ ਦਾ ਸ਼ੀਸ਼ਾ ਤੋੜਿਆ ਸੀ ਤੇ 15 ਦਿਨ ਤੁਹਾਡੀ ਬਾਦਲ ਜੁੰਡਲੀ ਰੌਲਾ ਪਾਉਂਦੀ ਰਹੀ। ਫਿਰ ਆਪਣੇ ਵਾਰੀ ਚੀਕਾਂ ਨਾ ਮਾਰਿਆ ਕਰੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਇੰਨੇ ਵੱਡੇ ਅਹੁਦੇ ਦੇ ਉੱਤੇ ਬਿਰਾਜਮਾਨ ਹੋ ਤੇ ਇੰਨੇ ਨੀਵੇਂ ਲੈਵਲ ਦੇ ਘਟੀਆ ਜਿਹੜੇ ਬਿਆਨ ਆ ਉਹ ਤੁਸੀਂ ਦੇ ਰਹੇ ਹੋ। ਇੱਥੇ ਤੁਹਾਡੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਕੋਈ ਚੱਪਣੀ ਨਹੀਂ ਹੈਗੀ? ਤੁਹਾਨੂੰ ਚੱਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ ਕਿ ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੁੰਦੇ ਹੋਏ ਵੀ ਇੰਨਾ ਘਟੀਆ ਲੈਵਲ ਦਾ ਬਿਆਨ ਦੇ ਰਹੇ ਹੋ। ਤੁਹਾਨੂੰ ਦਸਤਾਰ ਦੀ, ਪੱਗ ਦੀ ਕੋਈ ਅਹਿਮੀਅਤ ਬਾਰੇ ਨਹੀਂ ਪਤਾ ਕਿ ਕਿਵੇਂ ਉਸ ਬੰਦੇ ਨੇ ਜ਼ਬਰਦਸਤੀ ਜਿਹੜੀ ਦਸਤਾਰ ਉਤਾਰੀ ਹੈ ਭਾਈ ਨਰਾਇਣ ਸਿੰਘ ਚੌੜਾ ਦੀ। ਸ਼੍ਰੋਮਣੀ ਕਮੇਟੀ ਦਾ ਲਾਣਾ ਚੁੱਪ ਆ, ਬਾਦਲ ਦਲੀਏ ਚੁੱਪ ਆ, ਕਿਉਂਕਿ ਇਹ ਗਾਹੇ ਬਗਾਹੇ ਜਾਂ ਇਹ ਕਹਿ ਲਈਏ ਸਿੱਧੇ ਜਾਂ ਅਸਿੱਧੇ ਢੰਗ ਦੇ ਨਾਲ ਉਹ ਜਸਪ੍ਰੀਤ ਸਿੰਘ ਰਾਣੇ ਦੇ ਹੱਕ ਦੇ ਵਿੱਚ ਭੁਗਤ ਰਹੇ ਆ। ਪਰ ਕੋਈ ਨਹੀਂ, ਪੰਥ ਜਿਉਂਦਾ ਆ, ਪੰਥ ਜਾਗਦਾ ਆ, ਪੰਥ ਬਦਲੇ ਲੈਣੇ ਜਾਣਦਾ ਆ। ਇੱਥੇ ਤਾਂ ਵੱਡੇ ਵੱਡੇ ਜਿਹੜੇ ਹਾਕਮ ਸੀ, ਵੱਡੇ ਵੱਡੇ ਜਿਹੜੇ ਹੰਕਾਰੀ ਆ, ਪੰਥ ਨੇ ਉਹਨਾਂ ਨੂੰ ਜਿਹੜਾ ਆ ਉਹਨਾਂ ਦੇ ਸਿਰ ਜਿਹੜੇ ਗੋਡਿਆਂ ਦੇ ਥੱਲੇ ਦੇ ਲਏ। ਤੁਸੀਂ ਕਿਹੜੀ ਬਾਗ ਦੀ ਮੂਲੀ ਹੋ? ਜਸਪ੍ਰੀਤ ਸਿੰਘ ਰਾਣੇ, ਤੂੰ ਬੜੀ ਗਲਤ ਜਗ੍ਹਾ ਦੇ ਉੱਤੇ ਜਿਹੜਾ ਪੰਗਾ ਆ ਉਹ ਪਾਇਆ ਆ। ਤੂੰ ਸਿੱਖ ਕੌਮ ਦੇ ਸ਼ੇਰ ਜੁਝਾਰੂ ਭਾਈ ਨਰਾਇਣ ਸਿੰਘ ਚੌੜਾ ਦੀ ਜਿਹੜੀ ਦਸਤਾਰ ਆ ਉਹ ਉਤਾਰੀ ਏ, ਤੇ ਹੁਣ ਤੂੰ ਭਾਈ ਸਾਹਿਬ ਦੇ ਪਰਿਵਾਰ ਦੇ ਕੋਲੋਂ, ਸਿੱਖ ਕੌਮ ਦੇ ਕੋਲੋਂ, ਖਾਲਸਾ ਪੰਥ ਦੇ ਕੋਲੋਂ, ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲੋਂ ਮਾਫੀ ਮੰਗਣ ਦੀ ਬਜਾਏ ਜਿਹੜੀਆਂ ਚਲਾਕੀਆਂ ਆ ਉਹ ਖੇਡ ਰਿਹਾ ਆ, ਇਹ ਗੱਲਾਂ ਪੰਥ ਬਰਦਾਸ਼ਤ ਨਹੀਂ ਕਰੇਗਾ। ਸੋ ਇਸ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸਿੱਖ ਭਾਵਨਾਵਾਂ ਅਨੁਸਾਰ, ਸਿੱਖੀ ਸਿਧਾਂਤਾਂ ਅਨੁਸਾਰ ਵੀ ਕਾਰਵਾਈ ਹੋਣੀ ਚਾਹੀਦੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਮੁੱਚੀਆਂ ਜਥੇਬੰਦੀਆਂ ਦੀ ਰਾਏ ਲੈ ਕੇ, ਅਤੇ ਇਹਦੇ ਉੱਤੇ ਕਾਨੂੰਨੀ ਜਿਹੜੀ ਕਾਰਵਾਈ ਆ ਉਹ ਵੀ ਹੋਣੀ ਚਾਹੀਦੀ ਹੈ। ਤੇ ਫੇਰ ਹੀ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਜਿਹੜੀ ਸ਼ਾਂਤੀ ਆ ਉਹ ਮਿਲ ਸਕਦੀ ਆ। ਬਾਕੀ ਇਹ ਵੀ ਪਤਾ ਲੱਗਾ ਆ ਕਿ ਭਾਈ ਨਾਰਾਇਣ ਸਿੰਘ ਚੌੜਾ ਦੀ ਜਿਹੜੀ ਦਸਤਾਰ ਆ ਉਹ ਵਾਪਸ ਉਹਨਾਂ ਨੂੰ ਮਿਲ ਗਈ ਸੀ। ਸੋ ਇਹ ਬਹੁਤ ਵੱਡੀ ਜਿਹੜੀ ਘਟਨਾ ਆ ਉਹ ਵਾਪਰੀ ਏ, ਜੋ ਭਾਈ ਸਾਹਿਬ ਦੀ ਦਸਤਾਰ ਨੂੰ ਹੱਥ ਪਾਇਆ ਗਿਆ ਏ, ਸਿੱਖ ਕੌਮ ਦੀ ਪੱਗ ਨੂੰ ਹੱਥ ਪਾਇਆ ਗਿਆ ਸੀ। ਸੋ ਜਸਪ੍ਰੀਤ ਸਿੰਘ ਰਾਣੇ ਨੇ ਜਿਹੜਾ ਹੁਣ ਪੱਤਰ ਭੇਜਿਆ ਆ, ਉਹਦੇ ਉੱਤੇ ਸਿੱਖ ਕੌਮ ਨੇ ਕੀ ਕਾਰਵਾਈ ਕਰਨੀ ਹੈ, ਸਮੁੱਚੀਆਂ ਜਥੇਬੰਦੀਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਫੋਨ ਕਰਕੇ ਜਾਂ ਪੱਤਰ ਭੇਜ ਕੇ ਜਿਹੜੇ ਆਪਣੇ ਵਿਚਾਰ ਆ, ਰਾਏ ਆ, ਉਹ ਦੇਣੀ ਚਾਹੀਦੀ ਆ, ਕਿਉਂਕਿ ਅਜਿਹੀ ਘਟਨਾ ਅਗਾਂਹ ਦੁਬਾਰਾ ਨਾ ਵਾਪਰੇ, ਇਹਨੂੰ ਹੁਣ ਇੱਥੇ ਹੀ ਨੱਥ ਪਾ ਦੇਣੀ ਚਾਹੀਦੀ ਹੈ। ਸੋ ਇੰਨੀਆਂ ਕੁ ਬੇਨਤੀਆਂ ਆਪ ਸਮੂਹ ਸਿੱਖ ਸੰਗਤਾਂ ਦੇ ਨਾਲ ਦਾਸ ਨੇ ਕਰਨੀਆਂ ਸੀ। ਇੱਥੇ ਹੀ ਦਾਸ ਖਿਮਾ ਦਾ ਜਾਚਕ ਆ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।